ਅਸਲਾਮ ਅਲੈਕੁਮ ਵੀਵਰਸ, Bhai Sarbjit Singh ਜੀ ਦੀ ਕਥਾ ਹੈ ਵਾਲਦੈਨ ਦੇ ਬਾਰੇ ਵਿੱਚ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਜੇ ਹੁਣ ਬੱਚੇ ਨੂੰ ਤਾਲੀਮ, ਚੰਗੇ ਸੰਸਕਾਰ ਨਹੀਂ ਦਿਓਗੇ ਤੇ ਭੁਲੇਖਾ ਦਿਮਾਗ ਚੋਂ ਕੱਢ ਦਿਓ ਵੀ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੋਈ ਰਿਸਪੈਕਟ ਦੇਵੇਗਾ। ਖਤਰਨਾਕ ਹੈ। ਬੰਦੇ ਕੋਲ ਪੈਸਾ ਆ ਰਿਹਾ, ਬੰਦਾ ਕਹਿੰਦਾ ਨੌਕਰ ਰੱਖ ਲੂੰ ਘਰ 'ਚ। ਕਈ ਤੇ ਨੌਕਰ ਵੀ ਨਹੀਂ, ਕਈ ਤੇ ਬਿਰਧ ਆਸ਼ਰਮ ਛੱਡ ਆਉਂਦੇ ਆ। ਮਾਂ ਬਾਪ ਨੂੰ ਸਾਂਭਦੇ ਨੇ। ਮਾਂ ਬਾਪ ਗੁਰਦੁਆਰੇ, ਮੰਦਰ, ਧਾਰਮਿਕ ਸਥਾਨ ਤੇ ਛੱਡ ਆਉਣਾ ਤੇ ਮੁੜ ਕੇ ਧਾਰਮਿਕ ਸਥਾਨ ਦੀ ਯਾਤਰਾ ਕਰਦੇ ਫਿਰਨਾ। ਉਹ ਤੇ ਕਹਾਣੀ ਇਹ ਬਣ ਗਈ ਵੀ ਰੱਬ ਘਰੋਂ ਕੱਢ ਆਇਆ ਵਾ, ਹੁਣ ਪਤਾ ਨਹੀਂ ਕਿਹੜਾ ਰੱਬ ਲੱਭਦਾ ਫਿਰਦਾ। ਪਹਿਲਾ ਰੱਬ ਤੇ ਤੁਹਾਡਾ ਜਨਮ ਦੇਣ ਵਾਲਾ ਮਾਂ ਬਾਪ ਹੈ ਨਾ। ਉਹਨਾਂ ਦਾ ਸੁਭਾਅ ਕਿੱਦਾਂ ਦਾ ਹੈ, ਕੌੜਾ ਹੈ, ਕਸੈਲਾ ਹੈ, ਪਰ ਪਾਲਿਆ ਤੇ ਹੈ ਨਾ ਉਹਨੇ ਤੁਹਾਨੂੰ, ਸਾਂਭਿਆ ਤੇ ਹੈਗਾ ਨਾ ਉਹਨੇ ਤੁਹਾਨੂੰ। ਇਸ ਕਰਕੇ ਨਿੱਕੀਆਂ ਨਿੱਕੀਆਂ ਗੱਲਾਂ ਆਪਣੇ ਆਪ ਨੂੰ ਚੇਂਜ ਕਰੋ, ਸੁਭਾਅ ਬਦਲੋ ਆਪਣੇ। ਬੱਚੇ ਖੇਡਦੇ ਖੇਡਦੇ ਖਖੜੀ ਤੋੜ ਦਿੱਤੀ, ਖਖੜੀ ਅੱਜ ਹੋਰ ਕੱਲ੍ਹ ਹੋਰ ਤੇ ਸੁੱਕ ਗਈ। ਵੇਖਿਆ ਨੀ ਖਖੜੀ ਟੁੱਟੇ ਉਹਦੇ ਵਿੱਚੋਂ ਚਿੱਟਾ ਚਿੱਟਾ ਜਿਹਾ ਨਿਕਲਦਾ, ਬੂਰਾ ਜਿਹਾ। ਗੁਰੂ ਅਰਜਨ ਸਾਹਿਬ ਨੇ ਵੀ ਵੇਖਿਆ ਨਿਕਲਦਿਆਂ, ਪਰ ਉਹ ਚੋਂ ਸਿੱਖਿਆ ਬੜੀ ਕਮਾਲ ਦੀ ਦਿੱਤੀ। ਅੱਕ ਤੇ ਧਰਤੀ ਤੇ ਉੱਗਿਆ ਸੀ ਨਾ, ਅੱਕ ਮਹਾਰਾਜ ਨੇ ਵੀ ਵੇਖਿਆ ਤੇ ਅੱਕ ਆਪਾਂ ਵੀ ਵੇਖਿਆ, ਪਰ ਜਿਨ੍ਹਾਂ ਨੇ ਕੋਈ ਸਮਝਾਉਣਾ ਹੁੰਦਾ ਨਾ, ਉੱਥੇ ਧਰਤੀ 'ਤੇ ਉੱਗੇ ਹੋਏ ਅੱਕ, ਉਹਦੇ ਨਾਲ ਲੱਗੀ ਹੋਈ ਖਖੜੀ, ਉਹ ਚੋਂ ਵੀ ਦੁਨੀਆ ਨੂੰ ਇੱਕ ਬਹੁਤ ਪਿਆਰਾ ਉਪਦੇਸ਼ ਦਿੱਤਾ ਮਹਾਰਾਜ ਨੇ। ਕਹਿੰਦੇ ਜਿਉਂ ਹੀ ਖਖੜੀ ਟੁੱਟੀ, ਏਦਾਂ ਭੁਰੀ ਸੁੱਕੀ ਤੇ ਚਿੱਟਾ ਚਿੱਟਾ ਜਿਹਾ ਬੂਰਾ ਤਾਂਹ ਨੂੰ ਡਿੱਗਾ, ਉਹਦੇ ਚੋਂ ਤੂੰਬਾ ਤੂੰਬਾ ਹੋ ਗਿਆ। ਮਹਾਰਾਜ ਕਹਿੰਦੇ ਨੇ, ਖਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ। ਜਦੋਂ ਤੱਕ ਅੱਕ ਦੇ ਕੰਠ ਨਾਲ ਲੱਗੀਆਂ ਸੀ, ਸੁਹਾਵੀਆਂ ਸੀ, ਸੋਹਣੀਆਂ ਸੀ, ਖੂਬਸੂਰਤ ਸੀ। ਬਿਰਹ ਵਿਜੋਗ ਵਿਛੋੜਾ, ਜਦੋਂ ਦਾ ਵਿਛੋੜਾ ਪੈ ਗਿਆ ਧਣੀ ਸਿਉ ਮਾਲਕ ਨਾਲ, ਨਾਨਕ ਸੰਸਾ ਗੰਠ। ਏਦਾਂ ਹੀ ਹੇ ਬੰਦਿਆ, ਜਦੋਂ ਤੱਕ ਤੂੰ ਮਾਲਕ ਦੇ ਕੰਠ ਨਾਲ ਜੁੜਿਆ ਹੋਇਆ, ਸ਼ਬਦ ਨਾਲ ਜੁੜਿਆ ਹੋਇਆ, ਤੂੰ ਵੀ ਸੋਹਣਾ ਵਾ। ਜਦੋਂ ਤੂੰ ਗੁਰੂ ਦੇ ਕੰਠ ਨਾਲੋਂ, ਸ਼ਬਦ ਨਾਲੋਂ ਟੁੱਟ ਗਿਆ, ਜਿਵੇਂ ਖਖੜੀ ਦਾ ਤੂੰਬਾ ਤੂੰਬਾ ਹੋ ਗਿਆ, ਤੈਨੂੰ ਹਜ਼ਾਰਾਂ ਚਿੰਤਾਵਾਂ ਨੇ ਘੇਰ ਲੈਣਾ ਆਣ ਕੇ। ਜਿਵੇਂ ਖਖੜੀ ਤੂੰਬਾ ਤੂੰਬਾ ਹੋ ਗਈ, ਏਦਾਂ ਨਾਨਕ ਸੰਸਾ ਗੰਠ, ਏਦਾਂ ਹੀ ਤੈਨੂੰ ਵੀ ਹਜ਼ਾਰਾਂ ਚਿੰਤਾ। ਅੱਜ ਚਿੰਤਾਵਾਂ ਝੋਰੇ ਕਿਉਂ ਨੇ? ਕਿਉਂਕਿ ਸ਼ਬਦ ਨਾਲੋਂ ਟੁੱਟ ਗਏ, ਧੁਰੇ ਨਾਲੋਂ ਟੁੱਟ ਗਏ। ਮਹਾਰਾਜ ਕਹਿੰਦੇ, ਮਨ ਤੂੰ ਜੋਤ ਸਰੂਪ ਹੈ। ਸਾਰੇ ਬੋਲੋ, ਮਨ ਆਪਣਾ ਮੂਲ ਪਛਾਣ।
ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਸਾਰੇ ਪੜ੍ਹੋ ਇੱਕ ਵਾਰ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ। ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ। ਹੁਣ ਮਨ ਤੇ ਇਕੱਲਾ ਹੈ ਹੀ ਨਹੀਂ। ਜਦੋਂ ਹੈ ਹੀ ਨਹੀਂ ਇਕੱਲਾ, ਫਿਰ ਗਲਤ ਕਿਉਂ ਸੋਚੇ? ਕਹਿੰਦੇ ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ। ਗੁਰਮਤੀ ਰੰਗ ਮਾਣ, ਗੁਰਮਤੀ ਰੰਗ ਮਾਣ। ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ। ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣ। ਹੁਣ ਮਹਾਰਾਜ ਕਹਿੰਦੇ ਖੱਖੜੀਆਂ ਸੁਹਾਵੀਆਂ, ਖੱਖੜੀਆਂ ਸੋਹਣੀਆਂ ਲੱਗਦੀਆਂ। ਵੈਸੇ ਨਾ ਜਿਹੜੇ ਸ਼ਲੋਕ ਆ ਨਾ, ਇਹਨਾਂ ਨੂੰ ਲੈਮੀਨੇਸ਼ਨ ਕਰਾ ਕੇ, ਇਹਨਾਂ ਦੇ ਅਰਥ ਲਿਖਾ ਕੇ, ਮੜ੍ਹਾ ਕੇ ਆਪਣੇ ਘਰਾਂ ਵਿੱਚ ਲਾਉਣੇ ਚਾਹੀਦੇ ਸਾਧ ਸੰਗਤ ਜੀ। ਮੈਂ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਦਾ ਹੁੰਨਾ, ਆਹ ਸਰੋਪੇ ਦੇਣੇ ਬੰਦ ਕਰਕੇ ਤੇ ਸ਼ਬਦਾਂ ਦੇ ਮੈਂਟੋ ਬਣਾਓ। ਜਦੋਂ ਕਿ ਪੁੱਤ ਧੀ ਦਾ ਆਨੰਦ ਕਾਰਜ ਹੋਵੇ, ਉਦੋਂ ਵੀ ਸ਼ਬਦ ਦਾ ਮੈਂਟੋ ਦਿਓ। ਉਦੋਂ ਕਵਣ ਸੋ ਅੱਖਰ, ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਵੇਸੋ ਹਉ ਕਰੀ, ਜਿਤ ਵਸ ਆਵਈ। ਨਿਵਣ ਸੋ ਅੱਖਰ ਖਵਣ ਗੁਣ, ਜਿਹਬਾ ਮਣੀਆਂ ਮੰਤ। ਏ ਤ੍ਰੈ ਭੈਣੈ ਵੇਸ ਕਰ, ਤਾਂ ਵਸ ਆਵਈ। ਹੁਣ ਇਹ ਸ਼ਲੋਕ ਇਹਨਾਂ ਦੇ ਅਰਥ ਲਿਖ ਕੇ ਜਦੋਂ ਘਰ ਕੋਈ ਲਾਊ, ਕੋਈ ਰੋਟੀ ਖਾਂਦਿਆਂ, ਕੋਈ ਲੰਮੇ ਪੈਂਦਿਆਂ, ਕੋਈ ਗੱਲਾਂ ਬਾਤਾਂ ਕਰਦਿਆਂ ਪੜ੍ਹੂ, ਤੇ ਸ਼ਲੋਕ ਦੇ ਅਰਥ ਅੰਦਰ ਜਾਣਗੇ। ਜਦੋਂ ਵਿਚਾਰ ਸ਼ਬਦ ਆਪਸ ਵਿੱਚ ਗੱਲਾਂ ਬਾਤਾਂ ਹੋਣਗੀਆਂ, ਕੋਈ ਤਬਦੀਲੀ ਆਊ ਪਿਆਰਿਓ।
ਤੋ ਸ਼ਬਦਾਂ ਦੀਆਂ ਤਸਵੀਰਾਂ ਆਪਣੇ ਘਰਾਂ 'ਚ ਲਾਉਣ ਦੀ ਲੋੜ ਹੈ ਸਾਨੂੰ। ਆਪਣੇ ਘਰਾਂ 'ਚ ਸ਼ਬਦ ਨੂੰ ਲੈ ਕੇ ਜਾਓ, ਗੁਰੂ ਦੀ ਬਾਣੀ ਲੈ ਕੇ ਜਾਈਏ। ਜਿਉਂ-ਜਿਉਂ ਗੁਰਬਾਣੀ ਜਾਏਗੀ, ਜਿਉਂ-ਜਿਉਂ ਗੁਰੂ ਦੇ ਸ਼ਬਦ ਸਾਡੇ ਘਰਾਂ ਵਿੱਚ ਜਾਣਗੇ। ਹੁਣ ਇਹ ਸ਼ਲੋਕ ਜੇ ਸਾਡੇ ਘਰ 'ਚ ਲੱਗਾ ਹੋਵੇ, ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਪੜ੍ਹਾਂਗੇ, ਕੋਈ ਗੱਲ ਅੰਦਰ ਜਾਏਗੀ ਸਾਡੇ ਵੀ ਮਹਾਰਾਜ ਕਹਿੰਦੇ ਨੇ, ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹੰਸਾ ਗੰਠ। ਜਦੋਂ ਤੱਕ ਖੱਖੜੀ ਅੱਕ ਦੇ ਕੰਠ ਨਾਲ ਲੱਗੀ ਆ ਸੋਹਣੀ ਆ, ਜਦੋਂ ਤੱਕ ਮੈਂ ਗੁਰੂ ਦੇ ਸ਼ਬਦ ਨਾਲ ਜੁੜਿਆ, ਮੈਂ ਸੋਹਣਾ ਵਾਂ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਅਸਲੀ ਸੁੰਦਰਤਾ ਬੰਦੇ ਦੇ ਮਨ ਦੀ ਹੈ ਪਿਆਰਿਓ। ਤਨ ਦੀ ਸੁੰਦਰਤਾ ਤੇ ਬਾਜ਼ਾਰ ਚੋਂ ਮਿਲ ਜਾਂਦੀ ਹੈ ਨਕਲੀ। ਅੱਜ ਕੱਲ੍ਹ ਤਾਂ ਤੁਸੀਂ ਵੇਖੋ ਬਾਜ਼ਾਰ ਵਿੱਚ ਸੁੰਦਰਤਾ ਦਾ ਸਮਾਨ ਕਿੰਨਾ ਵਿਕਦਾ ਬਈ। ਆਹ ਬਿਊਟੀ ਪਾਰਲਰ ਦੀਆਂ ਜਿਹੜੀਆਂ ਦੁਕਾਨਾਂ ਨੇ, ਜਦੋਂ ਆਹ ਪੁੱਤਾਂ ਧੀਆਂ ਦੇ ਵਿਆਹ ਹੁੰਦੇ ਨੇ, ਪਹਿਲਾਂ ਧੀਆਂ ਤਿਆਰ ਹੋਣ ਜਾਂਦੀਆਂ ਸੀ ਸ਼ਹਿਰਾਂ 'ਚ, ਹੁਣ ਲੜਕੇ ਵੀ ਜਾਣ ਲੱਗ ਪਏ। ਸਮਝ ਆਈ? ਉਹ ਇਹ ਨਹੀਂ ਕਿਸੇ ਨੇ ਤਿਆਰੀ ਕਰਾਈ ਵੀ ਅਰਥਾਂ ਦੇ ਜਿਹੜੀਆਂ ਲਾਵਾਂ ਪੜ੍ਹਨੀਆਂ, ਉਹਦੇ ਕੋਈ ਦੋ ਅਰਥ ਆਉਂਦੇ ਹੋਣ। ਸਾਡੇ ਪੁੱਤਾਂ ਧੀਆਂ ਦੇ ਵਿਆਹ ਹੁੰਦੇ ਤੇ ਭੰਗੜਾ ਸਿੱਖਣ ਜਾਂਦੇ ਆ, ਡਾਂਸ ਸਿੱਖਣ ਜਾਂਦੇ ਆ, ਲੇਡੀ ਸੰਗੀਤ ਦਾ ਰਿਹਰਸਲ ਕਰਨ ਜਾਂਦੇ, ਕੋਈ ਲਾਵਾਂ ਦੀ ਪ੍ਰੈਕਟਿਸ ਨਹੀਂ ਕਰਦਾ ਵੀ ਜਿਹੜੀਆਂ ਲਾਵਾਂ ਹੋਣੀਆਂ, ਕੋਈ ਉਹਦੇ ਅਰਥ ਵੀ ਪੜ੍ਹ ਲਓ, ਜਿਹਦੇ ਤੋਂ ਬਿਨਾਂ ਸਾਡੇ ਪੁੱਤ ਧੀ ਦਾ ਆਨੰਦ ਕਾਰਜ ਹੋਣਾ ਹੀ ਨਹੀਂ। ਸਮਝ ਆਈ? ਜਿਨ੍ਹਾਂ ਨੂੰ ਇੱਕ ਸ਼ਬਦ ਨਹੀਂ ਆਉਂਦਾ, ਪੈਲਸਾਂ ਜਾ ਕੇ ਗਾਣੇ ਗਾਉਂਦੇ, ਭੰਗੜੇ ਪਾਉਂਦੇ ਆ। ਜਿਨ੍ਹਾਂ ਦੀਆਂ ਗੁਰਦੁਆਰੇ ਆਣ ਕੇ ਲੱਤਾਂ ਬਾਹਾਂ 'ਚ ਪ੍ਰੋਬਲਮ ਆਉਂਦੀ ਆ ਨਾ, ਕਦੀ ਪੈਲਸਾਂ 'ਚ ਪੁੱਤਾਂ ਧੀਆਂ ਦੇ ਵਿਆਹਾਂ ਤੇ ਨੱਚਦੇ ਵੇਖੋ ਉਹਨਾਂ ਨੂੰ। ਸਮਝ ਆਈ ਪਿਆਰਿਓ? ਕਦੀ ਆਪਣੀ ਜ਼ਿੰਦਗੀ ਦੇ ਹਾਲਾਤ ਵੇਖਿਓ, ਅਸੀਂ ਦੁਖੀ ਕਿਉਂ ਆ? ਅਸੀਂ ਵਿਕਾਰਾਂ ਨਾਲ, ਬੁਰਾਈਆਂ ਨਾਲ ਲਿੰਕ ਜੋੜ ਲਿਆ ਤੇ ਗੁਰੂ ਦੇ ਸ਼ਬਦ ਨਾਲੋਂ ਆਪਣਾ ਲਿੰਕ ਤੋੜ ਲਿਆ। ਤੇ ਮਹਾਰਾਜ ਕੀ ਆਂਹਦੇ ਇੱਥੇ? ਕਹਿੰਦੇ, ਬੰਦਿਆ, ਆਪਣੀ ਜ਼ਿੰਦਗੀ ਵਿੱਚ ਜੇ ਰਹੱਸ ਲਿਆਉਣਾ ਤੇ ਗੁਰੂ ਦੇ ਸਿਧਾਂਤ ਨਾਲ ਜੁੜ। ਇਸ ਕਰਕੇ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜੋ ਜੋ ਦਿਸ ਰਿਹਾ ਹੈ ਉਹ ਰੋਗ ਗ੍ਰਸਤ ਹੈ, ਜੇ ਕੋਈ ਰੋਗ ਤੋਂ ਰਹਿਤ ਹੈ ਤੇ ਉਹ ਮੇਰਾ ਸਤਿਗੁਰੂ ਹੈ। ਕਿਉਂਕਿ ਇੱਥੇ ਰੋਗ ਤਨ ਦੇ ਨਹੀਂ ਹੋ ਰਹੇ, ਇੱਥੇ ਰੋਗ ਮਨ ਦੀ ਗੱਲ ਕੀਤੀ ਜਾ ਰਹੀ ਹੈ। ਜਿਹਵਾ ਰੋਗ ਮੀਨ ਗ੍ਰਾਸਿਆਨੋ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਆਪਾਂ ਦੇਖਣ ਡਏ ਸੀ, ਬਾਈ ਸਰਬਜੀਤ ਸਿੰਘ ਜੀ ਦੀ ਕਥਾ ਸੀ, ਦਿਲ ਦੀਆਂ ਗੱਲਾਂ ਕਰਨ ਡਏ ਸੀ, ਦਿਲ 'ਚ ਜਾ ਕੇ ਲੱਗਣ ਡਈਆਂ ਸੀ। ਮੈਂ ਕਹਿੰਦੀ ਹਾਂ ਬਹੁਤ ਵਧੀਆ ਗੱਲ ਕਰਨ ਡਏ ਸੀ ਉਹ ਕਿ ਅਸੀਂ ਅੱਜ ਕੱਲ੍ਹ ਆਪਣੇ ਕੀ ਕਰਦੇ ਹਾਂ, ਪੇਰੈਂਟਸ ਨੂੰ ਕੀ ਕਰਦੇ ਹਾਂ, ਵਾਲਦੈਨ ਨੂੰ ਓਲਡ ਹੋਮ ਬਣਾਏ ਆ, ਉਹਨਾਂ ਵਿੱਚ ਛੱਡ ਆਉਂਦੇ ਆ। ਅਗਰ ਓਲਡ ਹੋਮ ਦੇ ਵਿੱਚ ਨਹੀਂ ਹੈ, ਘਰਾਂ ਦੇ ਵਿੱਚ ਉਹਨਾਂ ਨੂੰ ਨੌਕਰ ਰੱਖ ਦਿੰਦੇ ਆ, ਜਿਹੜੀ ਕਿ ਬਹੁਤ ਜ਼ਿਆਦਾ ਗਲਤ ਗੱਲ ਹੈ। ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਦਿਨ ਅਸੀਂ ਵੀ ਇਸ ਸਟੇਜ 'ਤੇ ਪਹੁੰਚਣਾ ਵੈ ਤੇ ਸਾਡੇ ਔਲਾਦ ਵੀ ਸਾਡੇ ਨਾਲ ਫਿਰ ਇਹੀ ਕਰੇਗੀ।
سانوں چاہیدا وا کہ اپنے والدین دے اگے اف وی نہ کریے۔ تے اسیں کی کردے آں، اوہناں نوں نوکر رکھ دیندے آں، اوہناں نوں پچھدے وی نہیں آ۔ کنے کنے دن، مہینے، سال گزر جاندے آ، اوہناں دا اسیں اتا پتا وی نہیں کردے۔ بس اوہ نوکر کول پچھ لیا جی، ہاں جی، ایہہ ٹھیک ہے، کی نہیں ہے، جیہڑی کہ بڑی غلط گل ہے۔ اولڈ ہوم چ فیر اسیں اولڈ ہوم چ اپنے والدین نوں چھڈ آؤندے تے اسیں کی کردے آں، آ کے سکون لبھدے آں۔ اسیں دوائیاں کھا کے، کہ اسیں نیند دیاں گولیاں کھا کے نیند سکون لبھدے آں، لیکن اوہ سانوں انج سکون نہیں مل سکدا کدی وی زندگی دے وچ کہ اسیں اپنے والدین نوں اولڈ ہوم چ چھڈ آئیے تے آ کے سکون گھراں وچ لبھیے۔ غلط گل ہے۔ سانوں سکون ہر چیز اپنے والدین دی خدمت کیتیاں ہی ملے گا۔ تے سانوں ایہی کرنا چاہیدا وا۔ اج کل دا دور ایہہ چلن ڈیا وا کہ جیہڑے آ، جیہدے کول چار پیسہ آ جاندا، اوہ اپنے والدین نوں اولڈ ہوم دے وچ چھڈ آؤندا وا یا نوکر اوہنوں رکھ دیندا، اوہناں نوں پچھدا نہیں ہے، جیہڑی کہ بڑی غلط گل ہے۔ سانوں انج نہیں کرنا چاہیدا، اپنے والدین دی خدمت کرنی چاہیدی۔ جنج کہ بھائی سربجیت سنگھ جی وی کہندے سی، اوہناں نوں وقت دینا چاہیدا، اوہناں نوں خود پچھنا، ہر کم خود کرنا چاہیدا وا۔ اور اک اوہ ہور وی گل کرن ڈئے سی کہ اسیں اپنے بچیاں نوں کی سکھاؤندے آں؟ ڈانس۔ پہلاں جیہڑا زمانہ سی نا، اوہدے وچ اک مرد جیہڑا سی نا، اوہ عورت دا لباس ورگا لباس یا کوئی کلرفل وی نہیں سی پہندا۔ اوہ شرم محسوس کردا سی اپنے آپ نوں اک عورت دے درجے تے کہلاؤنا۔ ہن اج کل دے جیہڑے مرد ہے، منڈے ہے، نوجوان نسل ہے، اوہ عورتاں ورگے کہ لباس پاؤندے نیں، فینسی کڑھائیاں والے، اور بڑا فخر محسوس کردے آ۔ اوہناں نوں کوئی شرم و حیا نہیں۔ ناچ گانا ایہہ بڑا عام ہو گیا وا نوجوان نسل دے وچ، لڑکیاں دے وچ، جیہڑے کہ اک عورت دا لباس جیہڑا وا، اونج دے لباس پاؤنے شروع کر دتے آ۔ میں کہنی آں، ایہہ بڑی غلط گل ہے، ایہو جیہا کم نہیں ہونا چاہیدا۔ اور مینوں تے بڑی اچھی کتھا لگی، تہانوں کیہو جیہی لگی، تسیں کمنٹ کر کے اپنی قیمتی رائے دا اظہار ضرور کریو۔ اور میرے چینل نوں وی سبسکرائب کرنا، اس ویڈیو نوں وی شیئر کرنا، کیونکہ ایہہ زیادہ توں زیادہ نویں نسل تک پہنچ سکے اور اوہ ایہو جیہی برائی توں، فحاشی توں بچن۔ اگر نوجوان لڑکے آ تے اوہ اوسے طرح اپنا کردار ادا کرن، اک ڈانسر نہ بنن اور اللہ دے دسے ہوئے رستیاں ਤੇ ਚੱਲਣ، گرو صاحبان دے جیہڑے سب دے بھلے واسطے آئے سی، اوہناں دے رستے ਤੇ ਚੱلن۔ باقی تسیں شیئر ضرور کرنی ہے کہ سب تک ایہہ پرچار جیہڑا ایہہ پہنچے، اور میرے چینل نوں سبسکرائب وی کرنا اور کمنٹ وی ضرور کرنا۔